ਹਿੰਦੁਸਤਾਨ ਦਾ ਮਾਡਲ।
ਸਤਿ ਸ਼੍ਰੀ ਅਕਾਲ ਜੀ। ਆਹ ਸਾਹਮਣੇ ਤੁਸੀਂ ਵੇਖ ਰਹੇ ਹੋ ਮੇਰੀ ਬੈਕ ਸਾਈਡ ਤੇ ਮਾਥੁਰ ਆਟੋ ਰਿਪੇਅਰ ਅਤੇ ਸਪੇਅਰ ਪਾਰਟ ਦੀ ਦੁਕਾਨ। ਇੱਥੇ ਵਧੀਆ ਖੁਸ਼ੀ ਭਰੀ ਗੱਲ ਹੈ ਕਿ ਹਿੰਦੁਸਤਾਨ ਕੰਪਨੀ ਦੀ e-bike ਦੀ ਏਜੰਸੀ ਜਿਹੜੀ ਉਹ ਖੁੱਲ੍ਹ ਚੁੱਕੀ ਹੈ ਜੀ, ਨਰਵਾਣਾ ਰੋਡ, ਸ਼ਹਿਰ ਖਨੌਰੀ, ਨੇੜੇ ਬੱਸ ਸਟੈਂਡ। ਤੇ ਸਾਡੇ ਮਨੋਜ ਮਾਥੁਰ ਜੀ ਅਤੇ ਸਰਪੰਚ ਬੂਟਾ ਸਿੰਘ ਜੀ ਨੇ ਇਹ ਏਜੰਸੀ ਜਿਹੜੀ ਹੈ ਇਹਨਾਂ ਨੇ ਲਈ ਹੈ ਜੀ ਹਿੰਦੁਸਤਾਨ ਕੰਪਨੀ ਦੀ। ਹਿੰਦੁਸਤਾਨ ਕੰਪਨੀ ਜਿਹੜੀ ਭਾਰਤ ਦੀ ਸਭ ਤੋਂ ਵਧੀਆ ਕੰਪਨੀ ਆ, e-bike ਤਿਆਰ ਕੀਤੀ ਹੈ ਇਸ ਕੰਪਨੀ ਨੇ ਤੇ ਬਹੁਤ ਹੀ ਸੋਹਣੀ ਦਿੱਖ ਵਾਲੀ ਇਹ e-bike ਤੁਹਾਨੂੰ ਖਨੌਰੀ ਨਰਵਾਣਾ ਰੋਡ ਤੇ ਬਿਲਕੁਲ ਬੱਸ ਸਟੈਂਡ ਦੇ ਨੇੜੇ ਮਾਥੁਰ ਏਜੰਸੀ ਦੇ ਵਿੱਚੋਂ ਮਿਲੂਗੀ ਜੀ। ਪੂਰੇ ਸ਼ਹਿਰ ਦੇ ਨਾਲੋਂ ਵਾਜਬ ਰੇਟਾਂ ਤੇ ਇਹ e-bike ਤੁਹਾਨੂੰ ਮਿਲੇਗੀ, ਜਿਹੜੀ ਤੁਹਾਡੀ ਰਾਈਡ ਨੂੰ ਬਿਲਕੁਲ ਸਮੂਥ ਕਰਨ ਵਾਲੀ ਆ। ਸੋ ਆਓ ਜੀ, ਛੇਤੀ ਆਓ ਤੇ ਛੇਤੀ ਲੈ ਜਾਓ ਵਾਜਬ ਰੇਟਾਂ ਤੇ ਹਿੰਦੁਸਤਾਨ ਕੰਪਨੀ ਦੀ e-bike.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਬੜੀ ਕਿਰਪਾ ਹੋਈ ਕਿ ਮੇਰੇ ਛੋਟੇ ਵੀਰ ਮਨੋਜ ਮਾਥੁਰ ਤੇ ਅਸੀਂ ਦੋਵਾਂ ਨੇ ਰਲ ਕੇ ਆ ਹਿੰਦੁਸਤਾਨ ਦੀ e-bike ਜੋ ਅੱਜ ਕੱਲ੍ਹ ਮਾਡਲ ਚੱਲ ਰਿਹਾ, ਹਿੰਦੁਸਤਾਨ ਦੀ ਏਜੰਸੀ ਲਈ ਹੈ। ਇਹ ਖਨੌਰੀ ਸ਼ਹਿਰ ਹੈ, ਸੰਗਰੂਰ ਜ਼ਿਲ੍ਹਾ ਪੈਂਦਾ, ਬੱਸ ਸਟੈਂਡ ਦੇ ਬਿਲਕੁਲ ਨੇੜੇ ਹੈ। ਸੋ ਇੱਥੇ ਸਾਰੀ ਸੁਵਿਧਾ ਜੀ, ਨਵੀਂ e-bike, ਸਰਵਿਸ ਫੁੱਲ ਹੈ, ਸਪੇਅਰ ਪਾਰਟ ਫੁੱਲ ਹੈ, ਐਸੈਸਰੀ ਫੁੱਲ ਹੈ। ਮਤਲਬ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਜਿੰਨੇ ਵੀ ਕੋਈ ਸਾਥੀ ਸੱਜਣ ਵੀਡੀਓ ਦੇਖਣਗੇ, ਕਿਰਪਾ ਕਰਕੇ ਉਹ ਸ਼ੇਅਰ ਕਰਿਓ ਤੇ ਸਾਡੀ ਮਦਦ ਕਰਿਓ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਏਗੀ। ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਜਿਵੇਂ ਪਹਿਲਾਂ ਮੇਰਾ ਸਾਥ ਦਿੰਦੇ ਰਹੇ ਸੋਸ਼ਲ ਮੀਡੀਆ ਤੇ, ਅੱਜ ਵੀ ਦੁਬਾਰਾ ਇਸੇ ਤਰ੍ਹਾਂ ਸਾਥ ਦਿਓ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਹੀਂ ਬਣਾਉਂਦਾ ਨਹੀਂ।